ਤੇ ਇੱਕ ਬੰਦਾ ਸੀਗਾ,
ਹੂੰ।
ਉਹਨੂੰ ਫਾਂਸੀ ਹੋ ਗਈ।
ਅੱਛਾ।
ਫਾਂਸੀ ਹੋਈ ਹੋਈ ਰਾਜਾ ਕਹਿੰਦਾ ਵੀ ਤੈਨੂੰ ਫਲਾਣੀ ਤਰੀਕ ਨੂੰ ਫਾਂਸੀ ਦਿੱਤੀ ਜਾਊਗੀ।
ਹਾਂ।
ਉਹ ਬੰਦਾ ਵਿਚਾਰਾ ਦੁਖੀ ਹੋ ਗਿਆ ਵੀ ਫਾਂਸੀ ਦਿੱਤੀ ਜਾਊਗੀ।
ਹੂੰ।
ਰਾਜੇ ਨੂੰ ਕਹਿੰਦਾ ਜੀ ਬਚਣ ਦਾ ਤਰੀਕਾ ਨਹੀਂ ਹੋਊ।
ਅੱਛਾ।
ਰਾਜਾ ਕਹਿੰਦਾ ਬਚ ਜਾਏਗਾ ਜੇ ਤੂੰ ਕਹਿੰਦਾ ਵੀ ਆਪਣਾ ਮੇਰੇ ਇੱਕ ਸਵਾਲ ਦਾ ਜਵਾਬ ਦੇ ਦੇਗਾ। ਉਹ ਕਹਿੰਦਾ ਦੱਸੋ ਕਿਹੜਾ?
ਹਾਂਜੀ ਹਾਂਜੀ।
ਕਹਿੰਦਾ ਵੀ ਐਂ ਦੱਸ ਵੀ ਆਪਣਾ ਜਨਾਨੀ ਲਾ ਲਓ ਵੀ ਲੇਡੀ ਵੀ ਖੁਸ਼ ਕਦੋਂ ਹੁੰਦੀ ਹੈ?
ਘਰ ਵਾਲੀ ਮਤਲਬ।
ਹਾਂ, ਘਰ ਵਾਲੀ ਲਾ ਲਓ ਵੀ ਖੁਸ਼ ਕਦੋਂ ਹੁੰਦੀ ਹੈ?
ਹੂੰ। ਅੱਛਾ।
ਉਹ ਸੋਚੀ ਪੈ ਗਿਆ ਵੀ ਕੀ ਜਵਾਬ ਦੇਵਾਂ।
ਹਾਂਜੀ।
ਤੇ ਰਾਜੇ ਨੂੰ ਰਾਜਾ ਕਹਿੰਦਾ ਚੱਲ ਤੈਨੂੰ ਇੱਕ ਸਾਲ ਦਿੱਤਾ ਵੀ ਤੈਨੂੰ ਛੱਡ ਦੇਣਾ, ਵੀ ਇੱਕ ਸਾਲ ਬਾਅਦ ਤੈਨੂੰ ਫੜਾਂਗੇ ਦੁਬਾਰੇ, ਵੀ ਜੇ ਨਾ ਤਾਂ ਜਵਾਬ ਦਿੱਤਾ ਤਾਂ ਫਾਂਸੀ ਲੱਗ ਜੂਗੀ।
ਹਾਂ। ਅੱਛਾ।
ਉਹ ਫਿਰੀ ਗਿਆ ਇੱਕ ਸਾਲ ਘੁੰਮਦਾ ਘੁੰਮਦਾ, ਚੱਲ ਛੇ ਮਹੀਨੇ ਲੰਘ ਗਏ।
ਹੂੰ।
ਉਦੋਂ ਬਾਅਦ ਇੱਕ ਕਿਸੇ ਨੇ ਦੱਸਿਆ ਵੀ ਇੱਕ ਜੰਗਲ ਦੇ ਵਿੱਚ ਉਹ ਰਹਿੰਦੀ ਹੈਗੀ ਚੰਡੇਲ, ਵੀ ਉਹ ਤੇਰੇ ਸਵਾਲ ਦਾ ਜਵਾਬ ਦੇ ਸਕਦੀ ਹੈ।
ਹੂੰ।
ਉਹ ਜਾਂਦਾ ਉੱਥੇ ਜਾ ਕੇ ਭਈ ਉਹ ਕਹਿੰਦਾ ਵੀ ਕਿਵੇਂ ਹੈ, ਕਹਿੰਦੀ ਤੂੰ ਕਿੱਧਰ ਫਿਰਦਾ?
ਅੱਛਾ। ਹੂੰ।
ਕਹਿੰਦਾ ਐਂ ਕਰਕੇ ਵੀ ਮੈਨੂੰ ਮੇਰੇ ਸਵਾਲ ਦਾ ਮੈਨੂੰ ਫਾਂਸੀ ਹੋਣੀ ਹੈ, ਵੀ ਰਾਜੇ ਨੇ ਮੈਨੂੰ ਐਂ ਪੁੱਛਿਆ ਵੀ ਐਂ ਦੱਸ ਵੀ ਵੀ ਜਨਾਨੀ ਖੁਸ਼ ਕਦੋਂ ਹੁੰਦੀ ਹੈ,
ਹੂੰ। ਹੂੰ।
ਵੀ ਜੇ ਤਾਂ ਸਵਾਲ ਦਾ ਜਵਾਬ ਦੇ ਦਿੱਤਾ ਤਾਂ ਤੈਨੂੰ ਫਾਂਸੀ ਲਾ ਨਹੀਂ ਮੈਨੂੰ ਫਾਂਸੀ ਲਾ ਦੇਣਗੇ। ਉਹ ਕਹਿੰਦੀ ਨਹੀਂ ਮਾਫ ਹੋ ਜੂ।
ਨਹੀਂ ਮਾਫ਼ ਹੋਜੂਗੀ ਫਾਂਸੀ ਵੀ, ਹਾਂ।
ਉਹ ਕਹਿੰਦੀ ਚੱਲ ਇਹ ਤਾਂ ਜਵਾਬ ਮੈਂ ਦਿੰਦੀ ਹਾਂ। ਕਹਿੰਦੀ ਪਹਿਲਾਂ ਪਰ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪਊ।
ਅੱਛਾ।
ਉਹ ਹੁਣ ਚੰਡੇਲ ਉਹ ਡਰਦਾ ਵਿਚਾਰਾ, ਉਹ ਕਹਿੰਦਾ ਵੀ ਚੱਲ ਮਰਨ ਨਾਲੋਂ ਤਾਂ ਠੀਕ ਹੈ ਵਿਆਹ ਕਰਾ ਲੈਂਦੇ ਹਾਂ।
ਹਾਂ।
ਚੱਲ ਉਹਨੇ ਵਿਆਹ ਕਰਾ ਲਿਆ।
ਹੂੰ।
ਵਿਆਹ ਕਰਾਉਣ ਤੋਂ ਬਾਅਦ ਕਹਿੰਦੀ ਵੀ ਕਹਿੰਦਾ ਵੀ ਚੱਲ ਦੱਸ ਭਈ ਉਹ ਹੈਗਾ ਵੀ ਕਿਵੇਂ ਖੁਸ਼ ਰਹਿੰਦੀ ਹੈ ਜਨਾਨੀ।
ਹਾਂ।
ਉਹ ਕਹਿੰਦੀ ਚੱਲ ਤੂੰ ਮੇਰੇ ਨਾਲ ਵਿਆਹ ਕਰਾਇਆ ਹੈਗਾ, ਕਹਿੰਦੀ ਚੱਲ ਤੂੰ ਮੇਰੀ ਇੱਕ ਗੱਲ ਮੈਂ ਤੈਨੂੰ ਐਂ ਕਰ ਦੇਣੀ ਆ ਵੀ ਮੈਂ ਬਾਰਾਂ ਘੰਟੇ ਦਾ ਚੰਡੇਲ ਬਣ ਕੇ ਰਿਹਾ ਕਰੂੰ, ਬਾਰਾਂ ਘੰਟੇ ਆਪਣਾ ਪਰੀ ਬਣ ਕੇ ਰਿਹਾ ਕਰੂੰਗੀ।
ਹੂੰ। ਹੂੰ। ਪਰੀ, ਅੱਛਾ।
ਅਤੇ ਕਹਿੰਦੀ ਵੀ ਤੂੰ ਦੱਸ ਦੇ ਵੀ ਕਦੋਂ ਬਾਰਾਂ ਦਿਨੇ ਚੰਡੇਲ ਬਣਾ ਜਾਂ ਮੈਂ ਰਾਤ ਨੂੰ ਚੰਡੇਲ ਬਣਾ।
ਹੂੰ।
ਉਹ ਵਿਚਾਰਾ ਸੋਚੀ ਪੈ ਗਿਆ ਵੀ ਕਿਵੇਂ ਕਰਾਂ ਵੀ ਦਿਨੇ ਚੰਡੇਲ ਬਣੇ, ਦਿਨੇ ਰਿਸ਼ਤੇਦਾਰ ਵੀ ਆਉਣਗੇ, ਹੋਰ ਆਉਣਗੇ, ਰਾਤ ਨੂੰ ਰਾਤ ਕਿਵੇਂ ਲੰਘੂਗੀ।
ਹੂੰ।
ਵਿਚਾਰਾ ਸੋਚੀ ਪੈ ਗਿਆ।
ਹੂੰ।
ਉਹ ਕਹਿੰਦਾ ਭਾਈ ਚੱਲ ਜਿਵੇਂ ਤੇਰੀ ਮਰਜ਼ੀ ਹੈ, ਕਹਿੰਦਾ ਉਵੇਂ ਕਰ ਲਿਆ ਕਰ। ਕਹਿੰਦਾ ਹੁਣ ਕੀ ਕਰੇ।
ਹੂੰ।
ਚੱਲ ਉਹ ਖੁਸ਼ੀ ਹੋ ਗਈ ਇੰਨੇ। ਕਹਿੰਦੀ ਚੱਲ ਤੂੰ ਇੰਨਾ ਖੁਸ਼ ਤਾਂ, ਕਹਿੰਦੀ ਮੈਂ ਹੁਣ ਪਰੀ ਬਣ ਕੇ ਰਹੂੰਗੀ ਚੌਵੀ ਘੰਟੇ,
ਅੱਛਾ, ਵੀ ਚੰਡੇਲ ਨੀ ਬਣਦੀ ਹੈਗੀ।
ਚੰਡੇਲ ਨਹੀਂ ਬਣਦੀ। ਵੀ ਚੱਲ ਤਾਂ ਐਂ ਕਹਿ ਤਾ ਵੀ ਤੇਰੀ ਮਰਜ਼ੀ ਆ ਵੀ ਜਿਵੇਂ ਮਰਜ਼ੀ ਕਰ ਲਈ।
ਅੱਛਾ।
ਉਹ ਕਹਿੰਦਾ ਮੇਰੇ ਸਵਾਲ ਦਾ ਉੱਤਰ, ਕਹਿੰਦਾ ਉਹ ਕਹਿੰਦੀ ਇਸੇ ਤਰ੍ਹਾਂ ਉੱਤਰ ਹੈ, ਕਹਿੰਦੀ ਜੇ ਤਾਂ ਜਨਾਨੀ ਦੀ ਹਾਂ 'ਚ ਹਾਂ ਮਿਲਾਏਗਾ ਤਾਂ ਉਹ ਕਹਿੰਦੀ ਖੁਸ਼ ਹੈਗੀ, ਹੈਂ ਤਦ ਪਰੀ ਹੈ, ਜੇ ਮੂਹਰੋਂ ਜਵਾਬ ਦੇ ਤਾ ਤਾਂ ਚੰਡੇਲ ਹੈ।
ਹੂੰ। ਨਹੀਂ ਦੁਖੀ ਆ।
ਉਹੀ ਕੰਮ ਹਾਂ ਉਹੀ ਕੰਮ ਆ ਜਨਾਨੀਆਂ ਦਾ, ਜੇ ਤਾਂ ਭਾਈ ਜਵਾਬ ਦੇ ਦੇ ਮੂਹਰੋਂ ਹੈਂ ਤਾਂ ਉਹ ਚੰਡੇਲਾਂ ਨੇ, ਜੇ ਹਾਂ 'ਚ ਹਾਂ ਮਿਲਾਈ ਗਿਆ ਤਾਂ ਪਰੀਆਂ ਨੇ।
ਤਾਂ ਚੰਡੇਲ ਬਣ ਜਾਣੀ। ਅੱਛਾ, ਠੀਕ।
ਆਹ ਕਹਾਣੀ ਆ।